ਆ ਬਿਲਕੁਲ ਜੀ ਅਸੀਂ ਇੱਥੇ ਆਏ ਸੀ ਜਿੱਥੇ ਆ ਕਿਸੇ ਨੂੰ ਦੁਕਾਨ ਨੂੰ ਅੱਗ ਲੱਗੀ ਜਿਹਦੇ ਵਿੱਚ ਦੋ ਬੱਚਿਆਂ ਦੀ ਮੌਤ ਹੋ ਗਈ ਇੱਕ ਸੀਰੀਅਸਲੀ ਇੰਜਰਡ ਹੈਗੇ ਨੇ ਸੋ ਡੀਸੀ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਦੇ ਇਲਾਜਾਸਤੇ ਜਿਹੜਾ ਵਿਚਾਰਾ ਹਜੇ ਬਚ ਸਕਦਾ ਉਹਨੂੰ ਸੀਐਮਸੀ ਦਾਖਲ ਕਰਾਈਏ ਤਾਂ ਜੋ ਉਹਰਾ ਮੁਕੰਮਲ ਤੌਰ ਤੇ ਉੱਥੇ ਬਰਨ ਡਿਪਾਰਟਮੈਂਟ ਹੈਗਾ ਉਹਰਾ ਇਲਾਜ ਹੋ ਸਕੇ ਕੋ ਪੁੱਛ ਰਿਹਾ ਸੀ ਸ਼ਾਇਦ ਉਹਨਾਂ ਦਾ ਕੋਈ ਸਾਥੀ ਸੱਜਣ ਰਿਸ਼ਤੇਦਾਰ ਭੈਂਪਰਾ ਤਾਂ ਇੱਥੇ ਨਹੀਂ ਹੈ ਪਰ ਅਸੀਂ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਲਾ ਕੇ ਉਹਨੂੰ ਸੀਐਮਸੀ 'ਚ ਦਾਖਲ ਕਰਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਜੋ ਉਹ ਜਾਰਾ ਵੱਜ ਔਰ ਮੈਨੂੰ ਲੱਗਦਾ ਸਰਕਾਰ ਨੂੰ ਡਿਪਟੀ ਕਮਿਸ਼ਨਰ ਇਹਦੀ ਫਾਈਲ ਵਾਈਲ ਕਿਆ ਬਣਾਉਣਗੇ ਕਿ ਸਰਕਾਰ ਵੱਲੋਂ ਵੀ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ ਕਿਉਂਕਿ ਨਿੱਕੇ ਨਿੱਕੇ ਜਵਾਕ ਸੀਗੇ ਉਹਨਾਂ ਦੇ 6 ਭੈਣਾਂ ਸੋ ਬੜਾ ਵੱਡਾ ਹਾਦਸਾ ਸੀ ਬੜਾ ਮਾੜਾ ਹਾਦਸਾ ਸੀ ਬੜਾ ਦਿਲ ਨੂੰ ਦਹਿਲਾਉਣ ਵਾਲਾ ਹਾਦਸਾ ਸੀ ਪਰ ਕੀਤਾ ਕੁਝ ਨਹੀਂ ਜਾ ਸਕਦਾ ਆ ਇਹੀ ਹੈ ਕਿ ਜੋ ਮੈਂ ਬੈਠ ਕਰ ਸਕਦੇ ਹਾਂ ਉਹ ਕਰਾਂਗੇ ਜਿਹੜੇ ਚਾਈਲਡ ਲੇਬਰ ਕਰਾ ਰਹੇ ਉਹਨਾਂ ਨੂੰ ਵੀ ਮੈਸੇਜ ਦੇਣੇ ਚਾਹੀਦੇ ਚਲੋ ਮੇਰੇ ਦੇਖੋ ਇਸ ਦੇਸ਼ ਦੇ ਅੰਦਰ ਬੇਰੋਜ਼ਗਾਰੀ ਬਹੁਤ ਹੈ ਇਸ ਦੇਸ਼ ਦੇ ਅੰਦਰ 140 ਕਰੋੜ ਦੀ ਆਬਾਦੀ ਹੈ ਬਹੁਤ سارے ਵਿਚਾਰੇ ਪਰਿਵਾਰ ਨੇ ਜਿਹੜੇ ਬੱਚੇ ਨੂੰ ਪੜਾ ਨਹੀਂ ਸਕਦੇ ਇਹ ਸਾਡੇ ਦੇਸ਼ ਦਾ ਦੁਰਭਾਗਿਆ ਹੈਗਾ ਮਾੜੀ ਕਿਸਮਤ ਹੈ ਫਿਰ ਉਹ ਕੀ ਕਰਦੇ ਆ ਘਰ ਚਲਾਉਣ ਦੇ ਮਾਰੇ ਵਿਚਾਰੇ ਕੰਮ ਕਰਾਉਂਦੇ ਆ ਬੱਚਿਆਂ ਨੂੰ ਕਿਉਂਕਿ ਘਰੇ ਵੀ 15 ਸਾਲ ਦੇ ਮੁੰਡੇ ਤੋਂ ਕੀ ਕਰਾਉਣ ਸਰਕਾਰ ਕੋਲੇ ਕੋਈ ਪੁਖਤਾ ਇੰਤਜ਼ਾਮ ਆਸ ਗਰੀਬਾਂ ਵਾਸਤੇ ਨਹੀਂ ਹੈ ਸੋ ਇਸ ਕਰਕੇ ਕਈ ਵਾਰੀ ਅਗਲਾ ਲਾਉਣਾ ਵੀ ਨਹੀਂ ਚਾਹੁੰਦਾ ਹੁੰਦਾ ਪਰ ਪਰਿਵਾਰ ਦੀ ਮਜਬੂਰੀ ਕਰਕੇ ਕਈ ਵਾਰੀ ਦਾ ਚਾਈਲਡ ਲੇਬਰ ਨਹੀਂ ਕਰਾਉਣੀ ਚਾਹੀਦੀ ਪਰ ਕਈ ਵਾਰੀ ਫੈਕਟਰੀਆਂ ਵਾਲਿਆਂ ਨੂੰ ਉਹ ਧੱਕੇ ਨਾਲ ਵੀ ਕਹਿੰਦੇ ਕਿ ਨਹੀਂ ਬਈ ਲਗਾਓ ਸੋ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਸੋ ਮੈਂ ਇਹ ਚਾਹਾਂਗਾ ਕਿ ਸਰਕਾਰ ਇਹ ਜ਼ਰੂਰ ਧਿਆਨ ਦੇਵੇ ਜਿਨ੍ਹਾਂ ਦੇ ਬੱਚੇ ਹੈ ਜਿੰਦੇ ਵਿਚਾਰੇ ਨਹੀਂ ਖਰਚਾ ਚੱਲ ਸਕਦੇ ਉਹਨਾਂ ਨੂੰ ਸਰਕਾਰ ਮਦਦ ਕਰੇ ਆਪਦੇ ਕੋਲ ਤਾਂ ਜੋ ਉਹਨਾਂ ਨੂੰ ਚਾਈਲਡ ਲੇਬਰ ਨਾ ਕਰਾਉਣੀ ਪਵੇ